ਪਹਿਲਾਂ ਵੀ ਐਜੀਟੇਸ਼ਨਾਂ ਲੜੀਆਂ, ਅੱਜ ਵੀ ਲੜ ਰਹੇ, ਅੱਜ ਤੀਸਰਾ ਦਿਨ ਹੋ ਗਿਆ ਹੈ। ਪਰ ਇੱਕ ਚਿੱਠੀ ਕੱਲ੍ਹ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਅਧਿਕਾਰ ਮਿਲੇ ਆ ਭਰਤੀ ਦੇ, ਉਹ ਬਹੁਤ ਵੱਡੀ ਜਿੱਤ ਆ, ਕਿਉਂਕਿ ਜਿੱਥੇ ਸਰਕਾਰ ਦੀ ਪਾਲਿਸੀ ਸੀ ਵੀ ਸਿੱਧੀ ਭਰਤੀ ਉੱਥੇ ਹੋਣੀ ਹੈ, ਉਹਨਾਂ ਨੇ ਮੈਡਮ ਨੂੰ ਕਪੂਰਥਲੇ ਦੀ ਭਰਤੀ ਲਈ ਅਧਿਕਾਰ ਦੇ ਦਿੱਤੇ ਆ। ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਹੁਣ ਮੰਗ ਕਰਦੇ ਹਾਂ ਵੀ ਤੁਹਾਡੇ ਕੋਲ ਅਧਿਕਾਰ ਆ, ਇਹ ਬੰਦਿਆਂ 'ਤੇ ਕਿਰਪਾ ਕਰੋ ਤੇ ਕੱਲ੍ਹ ਨੂੰ ਆਰਡਰ ਦੇ ਦਿਓ ਤੇ ਅਸੀਂ ਕੱਲ੍ਹ ਹੀ ਧਰਨਾ ਚੱਕੀਏ। ਦੇਖੋ ਜੀ, ਕਿਸੇ ਵੀ ਰਾਜਨੀਤਿਕ ਪਾਰਟੀ ਨੇ ਰੋਟੀਆਂ ਹੀ ਸੇਕੀਆਂ, ਯੂਨੀਅਨ ਨੂੰ ਕਿਸੇ ਵੀ ਸਪੋਰਟ ਨਹੀਂ ਕੀਤੀ ਹੈ। ਜੇ ਰਾਜਨੀਤਿਕ ਪਾਰਟੀਆਂ ਚਾਹੁੰਦੀਆਂ, ਅੱਜ ਤੋਂ ਪਹਿਲਾਂ ਵੀ ਬੰਦੇ ਰੱਖੇ ਜਾ ਸਕਦੇ ਸੀ, ਪਰ ਇਹ ਨਹੀਂ ਦਿਲੋਂ ਚਾਹੁੰਦੇ ਸੀਗੇ। ਅੱਜ ਵੀ ਚਾਹੇ ਮੌਜੂਦਾ ਸਰਕਾਰ ਆ ਜਾਂ ਕਾਂਗਰਸ ਸਰਕਾਰ ਆ, ਕਿਸੇ ਨੂੰ ਇਹ ਨਹੀਂ ਪਤਾ ਵੀ ਚਿੱਠੀ ਨਿਕਲੀ ਹੈ ਕਿ ਨਹੀਂ ਨਿਕਲੀ ਹੈ। ਇਹ ਜਿਹੜੀ ਚਿੱਠੀ ਨਿਕਲੀ ਆ, ਇਹ ਮੈਡਮ ਦੇ ਸਦਕਾ ਤੇ ਯੂਨੀਅਨ ਦੀ ਸੰਘਰਸ਼ ਦੇ ਸਦਕਾ ਨਿਕਲੀ ਆ। ਬਾਕੀ ਕਿਸੇ ਵੀ ਇਹਦੇ ਵਿੱਚ ਪੋਲੀਟੀਕਲ ਪਾਰਟੀ ਦਾ ਕੋਈ ਯੋਗਦਾਨ ਨਹੀਂ। ਦੇਖੋ ਜੀ, ਇਹ ਜਿੰਨੇ ਵੀ ਆ ਆਪਾਂ ਧਰਨੇ ਲਾਏ ਆ, ਤੁਸੀਂ ਵੀ ਸਮੇਂ-ਸਮੇਂ ਸਿਰ ਕਵਰੇਜ ਕਰਨ ਆਏ ਆ, ਪਰ ਅੱਜ ਤੱਕ ਰਾਜਨੀਤਿਕ ਪਾਰਟੀਆਂ ਨੇ ਆਸ਼ਵਾਸਨ ਦੇ ਕੇ ਚੱਲ ਗਏ, ਉਸ ਤੋਂ ਬਾਅਦ ਕਿਸੇ ਨੇ ਸੁਰ ਨਹੀਂ ਲਈ ਆ। ਇਹ ਅੱਜ ਇਹ ਯੂਨੀਅਨ ਨੇ ਧਰਨਾ ਤਦ ਹੀ ਚੱਕਣਾ ਜਿੰਨਾ ਚਿਰ ਆਰਡਰ ਨਹੀਂ ਮਿਲਦਾ। ਦੇਖੋ, ਇਹ ਬਹੁਤ ਵੱਡਾ ਕੰਮ ਹੋਇਆ ਹੈ, ਕਿਉਂਕਿ ਅਸੀਂ ਪਠਾਨਕੋਟ ਤੋਂ ਸਾਡੇ ਜਿਹੜੇ ਇੱਥੇ ਸਫਾਈ ਸੇਵਕ ਯੂਨੀਅਨ ਨੇ ਹੜਤਾਲ ਕੀਤੀ ਸੀ ਤੇ ਉੱਥੇ 374 ਬੰਦਿਆਂ ਨੂੰ ਆਰਡਰ ਮਿਲੇ ਸੀ। ਅਸੀਂ ਉਹ ਇਸ਼ੂ ਕੱਲ੍ਹ ਉਠਾਇਆ ਸੀਗਾ ਵੀ ਜੇ ਉਹਨਾਂ ਨੂੰ ਆਰਡਰ ਮਿਲ ਸਕਦੇ ਤਾਂ ਸਾਨੂੰ ਕਿਉਂ ਨਹੀਂ। ਉਹਦੇ ਵਿੱਚ ਮੈਡਮ ਨੇ ਵੀ ਉੱਥੇ ਚਿੱਠੀ ਪਾਈ ਆ, ਉਹਦਾ ਕਰਕੇ ਹੀ ਇਹ ਦੁਬਾਰਾ ਲੈਟਰ ਨਿਕਲਿਆ ਜੀ। ਦੇਖੋ, ਜੇ ਸਾਡੀ ਪ੍ਰਸ਼ਾਸਨ ਗੱਲ ਸੁਣ ਲਵੇ, ਸਾਨੂੰ ਜਗ੍ਹਾ ਇੱਕ ਦੇ ਦੇਵੇ ਤੇ ਇੱਕ ਸਿੱਧੀ ਭਰਤੀ ਕਰਕੇ ਜਿਹੜੀ ਆਪਣੇ ਇੱਥੇ ਲੋਕਲ ਲੈਵਲ ਤੇ ਸਾਨੂੰ ਜਿੱਥੋਂ ਆਰਡਰ ਦੇ ਦੂਗਾ ਤੇ ਅਸੀਂ ਚੱਕ ਲਾਂਗੇ।
ਦੇਖੋ ਜੀ, ਮੈਂ ਅਭੀ ਰਾਜਪੂਤ, ਸੇਵਾ ਦਲ ਹਲਕਾ ਕਪੂਰਥਲਾ। ਮੇਰੇ ਕੋਲ ਵੀ ਜਿਹੜਾ ਕੱਲ੍ਹ ਰਾਤ ਹੀ ਤੁਹਾਡੇ ਵਾਂਗੂ ਮੀਡੀਆ ਦੇ ਆਧਾਰਿਤ ਸੋਰਸਿਸ ਰਾਹੀਂ ਚਿੱਠੀ ਇੱਕ ਜਿਹੜੀ ਆ ਪੰਜਾਬ ਸਰਕਾਰ ਦੇ ਲੋਕਲ ਬੋਡੀ ਮਿਨਿਸਟਰੀ ਵੱਲੋਂ ਜਿਹੜੀ ਪਬਲਿਸ਼ ਹੋਈ ਆ, ਉਹ ਪਹੁੰਚੀ ਸੀਗੀ। ਮੈਂ ਹਮੇਸ਼ਾ ਕਿਹਾ ਵਾ ਕਿ ਜਿੱਥੇ ਕੋਈ ਚੰਗਾ ਕੰਮ ਹੋਵੇਗਾ, ਉਹਨੂੰ ਐਪਰੀਸ਼ੀਏਟ ਕਰਾਂਗੇ। ਹੁਣ ਅਸੀਂ ਕਮਿਸ਼ਨਰ ਸਾਹਿਬ ਨੂੰ ਵੀ ਐਪਰੀਸ਼ੀਏਟ ਕਰਦੇ ਹਾਂ, ਮੌਜੂਦਾ ਸਰਕਾਰ ਨੂੰ ਵੀ ਐਪਰੀਸ਼ੀਏਟ ਕਰਦੇ ਹਾਂ ਕਿ ਜਿਹੜੀ ਇਹ ਡੀਸੀ ਰੇਟ ਦੇ ਉੱਤੇ ਜਿਹੜੇ ਮੁਲਾਜ਼ਮ ਭਰਤੀ ਕਰਨੇ ਸੀ, ਜਿਹਦੇ ਵਿੱਚ ਸਫਾਈ ਸੇਵਕ, ਸਫਾਈ ਸੀਵਰਮੈਨ, ਜਿਹੜੀ ਲੰਬੇ ਸਮੇਂ ਤੋਂ ਰੋਕ ਲੱਗੀ ਪਈ ਸੀਗੀ, ਕਿਤੇ ਨਾ ਕਿਤੇ ਸਿਆਸਤ ਦੀ ਭੇਟ ਚੜ੍ਹਿਆ ਪਿਆ ਸੀ ਉਹ ਕੰਮ, ਜਿਹਦੇ ਵਿੱਚ ਮੌਜੂਦਾ ਜਿਹੜੀ ਕਾਰਪੋਰੇਸ਼ਨ ਆ ਕਾਂਗਰਸ ਕਾਬਜ਼ ਆ ਤੇ ਇੱਕ ਪਾਸੇ ਜਿਹੜੀ ਮੌਜੂਦਾ ਸਰਕਾਰ ਦੇ ਕੁਝ ਕੁ ਨੁਮਾਇੰਦੇ ਉਹ 'ਚ ਜਿਹੜੀ ਆ ਖਰਾਬੀ ਕਰ ਰਹੇ ਸੀ। ਪਰ ਹੁਣ ਕਮਿਸ਼ਨਰ ਨਗਰ ਨਿਗਮ ਜਿਹੜੇ ਨੂੰ ਪੂਰੀਆਂ ਪਾਵਰਾਂ ਮਿਲ ਗਈਆਂ ਵਾ, ਨਗਰ ਨਿਗਮ ਨੂੰ ਪਾਵਰਾਂ ਮਿਲ ਗਈਆਂ ਵਾ ਕਿ ਜਲਦ ਤੋਂ ਜਲਦ ਜਿਹੜੀਆਂ ਅਸਾਮੀਆਂ ਵਾ ਉਹਨਾਂ ਨੂੰ ਭਰਤੀ ਕੀਤੀਆਂ ਜਾਵੇ, ਜੋ ਕਿ ਚਿੱਠੀ ਦੇ ਵਿੱਚ ਲਿਖਿਆ ਗਿਆ ਵਾ। ਤੇ ਉਹਨਾਂ ਨੇ ਇਹ ਵੀ ਸੁਨਿਸ਼ਚਿਤ ਕੀਤਾ ਵਾ ਕਿ ਜਲਦ ਤੋਂ ਜਲਦ ਭਰਤੀ ਕੀਤੀ ਜਾਵੇ, ਤਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਵੀ ਇਹੋ ਜਿਹੇ ਐਜੀਟੇਸ਼ਨਸ ਨਾ ਹੋਣ, ਕੋਈ ਵੀ ਧਰਨਾ ਪ੍ਰਦਰਸ਼ਨ ਨਾ ਹੋਵੇ। ਤੇ ਜੇ ਹਾਲੇ ਵੀ ਕੋਈ ਇਸ ਤਰ੍ਹਾਂ ਦੀ ਭਰਤੀ ਨਹੀਂ ਹੁੰਦੀ, ਕਿਉਂਕਿ ਹੁਣ ਹਾਊਸ ਵਾਲਾ ਕੰਮ ਤੇ ਵਿੱਚੋਂ ਨਿਕਲ ਗਿਆ ਨਾ ਬਿਲਕੁਲ, ਜਿਹੜਾ ਇਹਨਾਂ ਨੇ ਹਮੇਸ਼ਾ ਲਾਰਾ ਲਾਇਆ ਹੁੰਦਾ ਸੀਗਾ ਕਿ ਸਾਡੇ ਆਕਾ ਹੋਣਗੇ, ਹਾਊਸ ਦੀ ਮੀਟਿੰਗ ਹੋਊਗੀ, ਕਮਿਸ਼ਨਰ ਵਿੱਚ ਬੈਠੂਗੇ, ਮਤਾ ਪਾਸ ਹੋਊਗਾ। ਹੁਣ ਤੇ ਜਿਹੜੀ ਪੰਜਾਬ ਸਰਕਾਰ ਨੇ ਫੁੱਲ ਫਲੈਜ ਤਾਕਤ ਦੇ ਦਿੱਤੀ ਕਮਿਸ਼ਨਰ ਕਾਰਪੋਰੇਸ਼ਨ ਨੂੰ, ਸੋ ਹੁਣ ਚਾਹੀਦਾ ਭਰਤੀ ਜਲਦ ਤੋਂ ਜਲਦ 175 ਮੁਲਾਜ਼ਮਾਂ ਦੀ ਕੀਤੀ ਜਾਵੇ, ਤਾਂ ਕਿ ਗਰੀਬ ਪਰਿਵਾਰਾਂ ਨੂੰ ਰੋਜ਼ੀ ਰੋਟੀ ਮਿਲ ਸਕੇ ਤੇ ਕਪੂਰਥਲੇ ਸ਼ਹਿਰ ਦਾ ਜੋ ਹਾਲ ਆ ਉਹ ਠੀਕ ਹੋ ਸਕੇ, ਕੂੜਾ ਜਿਹੜਾ ਵਾ ਉਹ ਖਤਮ ਹੋ ਸਕੇ। ਸੋ ਇਹ ਜਿਹੜੀਆਂ ਗੱਲਾਂ ਬੜੀਆਂ ਚੰਗੀਆਂ ਹੋਈਆਂ ਵਾ।
ਦੇਖੋ ਜੀ, ਮਨਜ਼ੂਰੀ ਤੇ 175 ਮੁਲਾਜ਼ਮਾਂ ਦੀ ਵੀ ਕਹਿੰਦੇ ਹੁੰਦੇ ਸੀ ਹਾਊਸ ਦੀ ਬਹੁਤ ਜ਼ਰੂਰੀ ਆ। ਦੇਖੋ, ਹੁਣ ਸਰਕਾਰ ਦੇ ਭਾਵੇਂ ਜਿਹੜੀ ਆ ਜ਼ਮੀਰ ਜਾਗੀ ਆ, ਜਿਹਦੀ ਮਰਜ਼ੀ ਕਹਿ ਲਓ, ਭਾਵੇਂ ਕਮਿਸ਼ਨਰ ਦੀ ਐਫਰਟਸ ਕਹਿ ਲਓ, ਭਾਵੇਂ ਸਾਡੇ ਵੱਲੋਂ ਸਮੇਂ-ਸਮੇਂ ਤੇ ਡੀਸੀ ਸਾਹਿਬ ਨੂੰ 175 ਮੁਲਾਜ਼ਮਾਂ ਲਈ ਮੰਗ ਪੱਤਰ ਦਿੱਤਾ ਗਿਆ, ਭਗਵੰਤ ਮਾਨ ਸਾਹਿਬ ਜੀ ਦੇ ਨਾਮ ਦੇ ਉੱਤੇ ਏਡੀਸੀ ਨੂੰ ਬਾਰ-ਬਾਰ ਮੰਗ ਪੱਤਰ ਦਿੱਤੇ ਗਏ, ਹਰੇਕ ਕਿਸੇ ਦੀ ਮਿਹਨਤ ਨੂੰ ਬੂਰ ਪਿਆ ਵਾ। ਹੁਣ ਜਿਹੜੀ ਹਾਊਸ ਦਾ ਵਾਲਾ ਕੰਮ ਉਹ 'ਚੋਂ ਜਿੱਦਾਂ ਖਤਮ ਹੋਇਆ, ਹੁਣ ਦੂਜਾ ਕੰਮ ਆ, ਇੱਕ ਐਫਰਟ ਸਰਕਾਰ ਨੇ ਕਰ ਦਿੱਤੀ। ਤੇ ਜੇ ਹੁਣ ਹਾਊਸ ਦੀ ਮੀਟਿੰਗ ਹਾਲੇ ਵੀ ਇਹ ਉਡੀਕਦੇ ਆ ਕਿ ਉਹਨਾਂ ਦੇ ਆਕਾ ਸਰਦਾਰ ਰਾਣਾ ਗੁਰਜੀਤ ਸਿੰਘ ਜੀ ਆਉਣਗੇ ਤੇ ਡੰਪ ਲਈ ਜਗ੍ਹਾ ਜਿਹੜੀ ਮੁਹੱਈਆ ਹੋਊਗੀ। ਮੈਂ ਇਹਨਾਂ ਨੂੰ ਇੱਕ ਗੱਲ ਬੇਨਤੀ ਕਰਦਾ, ਕੌਂਸਲਰ ਸਾਹਿਬਾਨਾਂ ਨੂੰ ਤੇ ਮੇਅਰ, ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਸਾਹਿਬਾਨਾਂ ਨੂੰ, ਕਿ ਹੁਣ ਤੁਹਾਡੇ ਕੋਲ ਇੱਕ ਮੌਕਾ ਹੀ ਬਚਿਆ ਵਾ। ਪਹਿਲਾ ਮੌਕਾ ਜਿਹ 'ਚ ਤੁਸੀਂ ਕ੍ਰੈਡਿਟ ਵਾਰ ਕਰਦੇ ਹੋ, ਖਤਮ ਹੋ ਗਿਆ ਭਰਤੀ ਵਾਲਾ। ਹੁਣ ਤੁਸੀਂ ਜੇ ਚਾਹੁੰਦੇ ਹੋ ਕਿ ਲੋਕ ਤੁਹਾਨੂੰ ਅਗਲੀ ਥੋੜ੍ਹੀਆਂ ਬਹੁਤੀਆਂ ਵੋਟਾਂ ਪਾ ਦੇਣ, ਇਹ ਕੂੜੇ ਦੀ ਡੰਪ ਦੀ ਜਿਹੜੀ ਮੀਟਿੰਗ ਆ, ਭਾਵੇਂ ਤੁਹਾਡੇ ਜਿਹੜੇ ਬੋਸ ਆ ਰਾਣਾ ਗੁਰਜੀਤ ਸਿੰਘ ਉਹ ਆਉਣ ਨਾ ਆਉਣ, ਤੁਸੀਂ ਹਾਊਸ ਦੀ ਮੀਟਿੰਗ ਕਰਕੇ ਕੂੜੇ ਡੰਪ ਦੀ ਸਮੱਸਿਆ ਹੱਲ ਕਰਵਾਓ, ਨਹੀਂ ਤਾਂ ਇਹ ਵੀ ਕੰਮ ਤੁਹਾਡੇ ਹੱਥੋਂ ਜਾਂਦੇ ਲੱਗਣਾ ਤੇ ਫਿਰ ਆਉਣ ਵਾਲੇ ਸਮੇਂ 'ਚ ਲੋਕ ਤੁਹਾਡੇ ਦਫ਼ਤਰਾਂ 'ਚ ਪਹੁੰਚ ਕੇ ਤੁਹਾਡੇ ਅਸਤੀਫੇ ਮੰਗਣਗੇ। ਜਦੋਂ ਤੁਸੀਂ ਵੋਟ ਮੰਗਣ ਜਾਓਗੇ, ਤੁਹਾਨੂੰ ਵੋਟ ਨਹੀਂ, ਵੋਟ ਦੇ ਬਦਲੇ ਰੋਸ ਮਿਲੇਗਾ ਲੋਕਾਂ ਦਾ। ਸੋ ਇਹ ਜਲਦ ਤੋਂ ਜਲਦ ਕੂੜੇ ਡੰਪ ਦੀ ਸਮੱਸਿਆ ਵੀ ਹੱਲ ਕੀਤੀ ਜਾਵੇ। ਸੋ ਨਹੀਂ ਤਾਂ ਆਉਣ ਵਾਲਾ ਸਮਾਂ ਜਿਹੜੇ ਕਾਰਪੋਰੇਸ਼ਨ ਜਿਹੜੇ ਕਾਬਜ਼ ਆ ਕਾਂਗਰਸ, ਉਹਨਾਂ ਲਈ ਬਹੁਤ ਮਾੜਾ ਹੋਵੇਗਾ।